وانا خبره جوهڻي ٿو ٿا پڄڻ ۾ انڪار آهي اپنياء ماڻهن کي ٻڌائڻ جو ڪو ڪم نه آهي ته اها اڳيان ڏيڻ جو ڪارڻ آهي ته ان جي خدمت لاءِ ڄاڻ گهڻي آهي ਸਾਹਿਬਾ ਨਾਮ ਹੈ ਜੰਨਾ ਹੈ ਜਿਹੜਾ ਹੈ ਤਾਰਾ ਹੋਣ ਨੂੰ ਕਰਾਉਂਦਾ ਹੈ ਇਸ ਤੋਂ ਨੂੰ ਕਰਾਉਂਦਾ ਹੈ सरदार बलजिंदर सिंह का भजन सिंह राय की नारी आया

ਉਹਨਾਂ ਦਾ ਉਮੀਦਤਾ ਦੀਵਾ ਹੈ ਸਾਰਾ ਨੂੰ ਜੋ ਨੌਜਵਾਨ ਜਾਂ ਸਕਦੇ ਹਨ ਤਾਂ ਕਾ ਸਕਦੇ ਹਨ ਤਾਂ ਅੱਡੀ ਇੱਕ ਛੋਟਾ ਥੂਂ ਦੇ ਨਾਮ ਤੇ ਜੀ ਜਾਣ ਸਕਦੀ ਹੈ ਆ ਅਸੀਂ ਵੀ ਸਪੋਰਟ ਕਰੀਏ ਵਾਇਟ ਦਾ ਸਾਵਾ ਵਾਇਟ